ਦੇਖੋ ਜੀ, ਇਹ ਸਾਡੇ ਲਈ ਤੇ ਬਹੁਤ ਹੀ ਮਤਲਬ ਵੀ ਮੰਦਭਾਗੀ ਘਟਨਾ ਹੈਗੀ ਹੈ। ਦਸ ਦਿਨਾਂ ਤੋਂ ਅਸੀਂ ਅਰਦਾਸਾਂ ਕਰ ਰਹੇ ਸਾਂ। ਹਰ ਰੋਜ਼ ਸਵੇਰੇ ਮੈਂ ਪੰਜ ਵਜੇ ਅੰਮ੍ਰਿਤ ਵੇਲੇ ਅਰਦਾਸ ਕਰਦਾ ਸਾਂ, ਉਸ ਤੋਂ ਪਹਿਲੇ ਵੀ ਕਰਦੇ ਰਹੇ ਹਾਂ। ਫਿਰ ਸਾਰੇ ਪਿੰਡ ਨੇ ਗੱਲਬਾਤ ਕਰਕੇ ਤੇ ਫਿਰ ਅਖੰਡ ਪਾਠ ਸਾਹਿਬ ਪਰਸੋਂ ਪ੍ਰਕਾਸ਼ ਕੀਤਾ ਤੇ ਜਦੋਂ ਕੀਰਤਨ ਸ਼ੁਰੂ ਕੀਤਾ, ਇੱਕੋ ਸ਼ਬਦ ਪੜ੍ਹਿਆ ਤਾਂ ਸਰਪੰਚ ਸਾਹਿਬ ਪਿੱਛੇ ਆਣ ਕੇ ਬਹਿ ਗਏ, ਕਹਿੰਦੇ ਬਾਬਾ ਜੀ ਸਮਾਪਤੀ ਕਰ ਦਿਓ। ਅ, ਸਮਾਪਤੀ ਕੀਤੀ, ਸਮਾਪਤੀ ਕਰਕੇ ਅਰਦਾਸ ਕਰਕੇ ਦੇਗ ਵੰਡੀ ਤਾਂ ਬਾਹਰ ਆਏ ਤਾਂ ਸਾਨੂੰ ਪਤਾ ਲੱਗਾ ਵੀ ਰਾਜਵੀਰ ਦੀ ਡੈਥ ਹੋ ਗਈ।
ਲੋਕ ਇੰਨੇ ਕੁ ਜ਼ਿਆਦਾ ਟੁੱਟ ਗਏ ਸੀਗੇ ਵੀ ਜਿਹੜੀ ਖਬਰ ਸੁਣੀ ਕਿ ਦੇਗ ਲੈਣ ਦੀ ਹਾਲਾਤ ਵਿੱਚ ਵੀ ਨਹੀਂ ਸੀਗੇ ਜਿਹੜੇ ਪਿੰਡ ਵਾਸੀ ਸੀ।
ਬਿਲਕੁਲ, ਜਦੋਂ ਅਰਦਾਸ ਹੋ ਕੇ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਖਬਰ ਦਾ ਤਾਂ ਕਈ ਵਿੱਚ ਇਹ ਉਸ 'ਤੇ ਖੜ੍ਹ ਕੇ ਕੋਈ ਦੇਗ ਲੈਣ ਦੇ ਹਾਲਤ ਵਿੱਚ ਵੀ ਨਹੀਂ ਸਨ, ਪਰ ਗੁਰੂ ਕੋ ਦੇਗ ਦਿੱਤੀ, ਕਿਸੇ ਨੇ ਨਹੀਂ ਉੱਧਰ ਮੋੜਿਆ ਲੰਗਰ ਵਾਲਾ ਮੂੰਹ। ਸਾਰੇ ਇਕੱਠੇ ਹੋ ਕੇ ਰੋਂਦੇ ਰੋਂਦੇ, ਸਾਰਾ ਪਿੰਡ ਹੀ, ਬੱਚਾ ਬੁੱਢਾ ਬੀਬੀਆਂ ਸਾਰੇ ਧਾਹਾਂ ਮਾਰਦੇ ਰੋਂਦੇ, ਸਾਰੇ ਉਹਨਾਂ ਦੇ ਘਰ ਨੂੰ ਤੁਰ ਪਏ। ਉੱਥੇ ਜਾ ਕੇ ਬੈਠ ਪ੍ਰਸ਼ਾਦਾ ਲੰਗਰ ਸਾਡਾ ਉੱਥੇ ਹੀ ਬਣਿਆ ਰਹਿ ਗਿਆ। ਸਾਰੀ ਸੰਗਤ ਇੱਥੋਂ ਉੱਠ ਕੇ ਉਹਨਾਂ ਦੇ ਰੋਂਦੇ ਰੋਂਦੇ, ਸਾਰਾ ਪਿੰਡ ਇਕੱਠਾ ਸੀ ਅੱਜ। ਇਹ ਦਸ ਵਜੇ ਦਾ ਟਾਈਮ ਹੈ ਸਵੇਰੇ, ਸਾਰਾ ਪਿੰਡ ਹੀ ਰੋਂਦਾ ਰੋਂਦਾ ਦੇ ਘਰੇ ਜਾ ਕੇ ਬੈਠੇ, ਸਾਰੇ ਬੈਠਾ ਉਹਨਾਂ ਦਾ ਪਿੰਡ ਹੁੰਦਾ ਸੀ ਸਾਰਾ। ਬਹੁਤ ਸਾਡੇ ਲਈ ਮੰਦਭਾਗੀ ਘਟਨਾ। ਉਹ ਹੁਣ ਚੀਜ਼ਾਂ ਤੇ ਯਾਦਾਂ ਤੇ ਯਾਦਾਂ ਹੀ ਰਹਿ ਗਈਆਂ ਨੇ, ਕਿਉਂਕਿ ਜਦੋਂ ਵੀ ਰਾਜਵੀਰ ਆਉਂਦਾ ਸੀ, ਮੇਰੇ ਬੱਚੇ, ਮੇਰੇ ਪੋਤਰੇ ਪੋਤੀ ਸਾਰਿਆਂ ਨੇ ਆਖਣਾ, ਕਈ ਘਰੇ ਹੁੰਦੇ ਸਨ, ਕਈ ਸਕੂਲ ਨਹੀਂ ਗਏ ਹੁੰਦੇ ਸਨ, ਤੇ ਆਖਣਾ ਰਾਜਵੀਰ ਆ ਗਿਆ, ਰਾਜਵੀਰ ਆ ਗਿਆ।
ਹੂੰ। ਨਹੀਂ ਕਰਦਾ ਫੋਟੋ।
ਬਿਲਕੁਲ, ਸਾਨੂੰ ਤਾਂ ਆਪ ਜਦੋਂ ਕਹਿਣਾ ਫੋਟੋ ਮਨਾ ਕਹਿੰਦਾ, ਉਹ ਤਾਂ ਸਾਡੇ ਲਈ ਤਾਂ ਉਹੀ ਸੀ ਬੱਚਾ।
ਹੂੰ।
ਅ, ਸਾਰੇ ਲੋਕਾਂ ਲਈ ਹੋਣਾ ਉਹ ਗਾਇਕਾਰ, ਪਰ ਸਾਨੂੰ ਨਹੀਂ ਸੀ ਮਹਿਸੂਸ ਹੁੰਦਾ ਵੀ ਐਡਾ ਵੱਡਾ ਗਾਇਕ, ਸਾਡੇ ਲਈ ਤਾਂ ਬੱਚਾ ਉਹੀ ਸੀ ਸਾਡਾ ਜਿਵੇਂ।
ਉਸ ਗੁਰੂ ਘਰ ਵਿਖੇ ਖੜ੍ਹੇ ਹਾਂ ਜਿੱਥੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅਰਦਾਸਾਂ ਜਿਹੜੀਆਂ ਨੇ ਰਾਜਵੀਰ ਜਵੰਦਾ ਵਾਸਤੇ ਚੱਲ ਰਹੀ ਸੀਗੀਆਂ, ਪਰ ਉਹ ਕਿਤੇ ਨਾ ਕਿਤੇ ਅਰਦਾਸਾਂ ਅਧੂਰੀਆਂ ਰਹਿ ਗਈਆਂ ਨੇ। ਜਵੰਦਾ ਬਾਈ ਜਿਹੜਾ ਸਭ ਨੂੰ ਅਲਵਿਦਾ ਆਖ ਗਿਆ ਹੋਇਆ, ਜੋ ਉਮੀਦਾਂ ਸੀਗੀਆਂ ਸਭ ਦੀਆਂ ਉਹ ਵਿੱਚੇ ਧਰੀਆਂ ਧਰਾਈਆਂ ਰਹਿ ਗਈਆਂ ਨੇ। ਸਾਡੇ ਨਾਲ ਗ੍ਰੰਥੀ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਜਿਸ ਤਰੀਕੇ ਨਾਲ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਪੂਰੇ ਪਿੰਡ ਨੂੰ ਪਿਆ ਜਾਂ ਕਹਿ ਲਓ ਪੂਰੇ ਪੰਜਾਬ ਨੂੰ ਪਿਆ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਫਤਿਹ ਜੀ। ਦੇਖੋ ਜੀ, ਇਹ ਸਾਡੇ ਲਈ ਤੇ ਬਹੁਤ ਹੀ ਮਤਲਬ ਵੀ ਮੰਦਭਾਗੀ ਘਟਨਾ ਹੈਗੀ ਹੈ। ਦਸ ਦਿਨਾਂ ਤੋਂ ਅਸੀਂ ਅਰਦਾਸਾਂ ਕਰ ਰਹੇ ਸਾਂ। ਹਰ ਰੋਜ਼ ਸਵੇਰੇ ਮੈਂ ਪੰਜ ਵਜੇ ਅੰਮ੍ਰਿਤ ਵੇਲੇ ਅਰਦਾਸ ਕਰਦਾ ਸਾਂ, ਉਸ ਤੋਂ ਪਹਿਲੇ ਵੀ ਕਰਦੇ ਰਹੇ ਹਾਂ। ਫਿਰ ਸਾਰੇ ਪਿੰਡ ਨੇ ਗੱਲਬਾਤ ਕਰਕੇ ਤੇ ਫਿਰ ਅਖੰਡ ਪਾਠ ਸਾਹਿਬ ਪਰਸੋਂ ਪ੍ਰਕਾਸ਼ ਕੀਤਾ, ਆਪਣੇ ਪਿੰਡ ਕਰੀਏ ਅਖੰਡ ਪਾਠ ਸਾਹਿਬ, ਇੱਥੇ ਕੀਤਾ ਤੇ ਅੱਜ ਭੋਗ ਪਿਆ। ਅੱਜ ਭੋਗ ਪਾ ਕੇ ਤੇ ਜਦੋਂ ਕੀਰਤਨ ਸ਼ੁਰੂ ਕੀਤਾ, ਇੱਕੋ ਸ਼ਬਦ ਪੜ੍ਹਿਆ ਤਾਂ ਸਰਪੰਚ ਸਾਹਿਬ ਪਿੱਛੇ ਆਣ ਕੇ ਬਹਿ ਗਏ, ਕਹਿੰਦੇ ਬਾਬਾ ਜੀ ਸਮਾਪਤੀ ਕਰ ਦਿਓ। ਅ, ਸਮਾਪਤੀ ਕੀਤੀ, ਸਮਾਪਤੀ ਕਰਕੇ ਅਰਦਾਸ ਕਰਕੇ ਦੇਗ ਵੰਡੀ ਤਾਂ ਬਾਹਰ ਆਏ ਤਾਂ ਸਾਨੂੰ ਪਤਾ ਲੱਗਾ ਵੀ ਰਾਜਵੀਰ ਦੀ ਡੈਥ ਹੋ ਗਈ। ਇੰਨੇ ਮਨ 'ਚ ਇਸ ਇਹ ਸੋਚ ਕੇ ਉਸੇ ਟਾਈਮ ਹੀ ਸਾਰਾ ਪਿੰਡ ਹੀ ਰੋਣ ਲੱਗ ਪਿਆ। ਪ੍ਰਸ਼ਾਦਾ ਲੰਗਰ ਸਾਡਾ ਉੱਥੇ ਹੀ ਬਣਿਆ ਰਹਿ ਗਿਆ। ਸਾਰੀ ਸੰਗਤ ਇੱਥੋਂ ਉੱਠ ਕੇ ਉਹਨਾਂ ਦੇ ਰੋਂਦੇ ਰੋਂਦੇ, ਸਾਰਾ ਪਿੰਡ ਇਕੱਠਾ ਸੀ ਅੱਜ। ਇਹ ਦਸ ਵਜੇ ਦਾ ਟਾਈਮ ਹੈ ਸਵੇਰੇ, ਸਾਰਾ ਪਿੰਡ ਹੀ ਰੋਂਦਾ ਰੋਂਦਾ ਦੇ ਘਰੇ ਜਾ ਕੇ ਬੈਠੇ, ਸਾਰੇ ਬੈਠਾ ਉਹਨਾਂ ਦਾ ਪਿੰਡ ਹੁੰਦਾ ਸੀ ਸਾਰਾ। ਬਹੁਤ ਸਾਡੇ ਲਈ ਮੰਦਭਾਗੀ ਘਟਨਾ।
ਕਹਿੰਦੇ ਜਦੋਂ ਖਬਰ ਸਤਾਈ ਸਤੰਬਰ ਨੂੰ ਸਾਹਮਣੇ ਆਈ ਵੀ ਇੱਦਾਂ ਐਕਸੀਡੈਂਟ ਹੋਇਆ, ਤਾਂ ਕਹਿੰਦੇ ਉਸੇ ਸਮੇਂ ਸਾਰਾ ਪਿੰਡ ਗੁਰੂ ਗੁਰੂ ਘਰ ਪਹੁੰਚ ਗਿਆ ਸੀਗਾ। ਅਰਦਾਸਾਂ ਜਿਹੜੀਆਂ ਨੇ ਰਾਜਵੀਰ ਦੀ ਲੰਬੀ ਉਮਰ ਦੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ।
ਸਤਾਈ ਤਰੀਕ ਨੂੰ ਚਾਰ ਵਜੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਵੀ ਰਾਜਵੀਰ ਦਾ ਐਕਸੀਡੈਂਟ ਹੋ ਗਿਆ।
ਹੂੰ।
ਫਿਰ ਇਸ਼ਨਾਨ ਪਾਣੀ ਕਰਕੇ ਮੈਂ ਪੰਜ ਵਜੇ ਥੱਲੇ ਉਤਰਿਆ ਅਨਾਉਂਸਮੈਂਟ ਕੀਤੀ ਵੀ ਇਹ ਘਟਨਾ ਵਾਪਰ ਗਈ ਹੈ। ਸਾਰੇ ਪਿੰਡ 'ਚ ਉਦੋਂ ਪਤਾ ਲੱਗ ਗਿਆ ਸੀ। ਸਾਰਾ ਪਿੰਡ ਇਕੱਠਾ ਹੋਵੋ ਵੀ ਆਪਾਂ ਅਰਦਾਸਾਂ ਕਰੀਏ। ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਗਿਆ, ਬੱਚੇ, ਬੁੱਢੇ, ਬੀਬੀਆਂ, ਮਾਈਆਂ, ਸਾਰੇ ਸਾਰਿਆਂ ਨੇ ਰਲ ਕੇ ਅਸੀਂ ਅਰਦਾਸ ਕੀਤੀ। ਛੇ ਵਜੇ ਅਰਦਾਸ ਹੋਈ। ਅਰਦਾਸ ਕਰਕੇ ਵੀ ਮਹਾਰਾਜ ਕਿਰਪਾ ਕਰ, ਸੱਚੇ ਪਾਤਸ਼ਾਹ, ਸਾਡਾ ਬੱਚਾ ਰਾਜੀ ਖੁਸ਼ੀ ਰਵੇ। ਇਹ ਸਾਡੇ ਉਸ ਦਿਨ ਅਸੀਂ ਪਹਿਲੇ ਦਿਨ ਅਰਦਾਸ ਕੀਤੀ ਸੀ ਜੀ।
ਤੇ ਰਾਜਵੀਰ ਜਦੋਂ ਇਸ ਪਿੰਡ 'ਚ ਆਉਂਦਾ ਹੁੰਦਾ, ਤੁਹਾਡੇ ਕੋਲੇ ਆਉਂਦਾ ਸੀਗਾ ਤੁਹਾਨੂੰ ਮਿਲਣ ਵਾਸਤੇ ਜਾਂ ਇਸ ਗੁਰੂ ਘਰ 'ਚ ਆਉਂਦਾ ਹੁੰਦਾ ਸੀ?
ਬਿਲਕੁਲ ਜੀ, ਜਦੋਂ ਵੀ ਉਹਨੇ ਪਿੰਡ ਆਉਂਦਾ ਸੀ ਤਾਂ ਗੁਰਦੁਆਰਾ ਸਾਹਿਬ ਜ਼ਰੂਰ ਆਉਂਦਾ ਸੀਗਾ। ਹਾਂ, ਜਦੋਂ ਉਹਨੇ ਆਉਣਾ ਦਸ ਦਸ ਸਾਢੇ ਦਸ ਵਜੇ ਆਉਂਦਾ ਸੀ, ਦੁਪਹਿਰੇ ਗਿਆਰਾਂ ਵਜੇ, ਤੇ ਬੈਲ ਮਾਰਨੀ ਤੇ ਆਖਣਾ ਬਾਬਾ ਜੀ, ਮੈਂ ਕਿ ਦੇਖਣਾ ਰਾਜਵੀਰ, ਹਾਂਜੀ ਬਾਬਾ ਜੀ। ਜਦੋਂ ਮੈਂ ਥੱਲੇ ਉਤਰਨਾ, ਦੌੜ ਕੇ ਮੇਰੇ ਗੋਡੇ ਹੱਥ ਲਾਉਣਾ। ਕੋਈ ਇਹਦੇ ਵਿੱਚ ਮਨ 'ਚ ਇਹੋ ਜਿਹੀ, ਫਿਰ ਆਖਣਾ ਬਾਬਾ ਜੀ ਬਾਹਰ ਖੋਲ੍ਹੋ। ਮੇਰੇ ਬੇਟੇ ਨਾਲ ਖੇਡਦਾ ਹੁੰਦਾ ਸੀ, ਮਣੀ ਕਿਸ ਤਰ੍ਹਾਂ ਹੈ, ਠੀਕ ਹੈ, ਸਾਰੇ ਬੱਚਿਆਂ ਦਾ ਹਾਲ ਪੁੱਛ ਕੇ, ਮੈਂ ਪੁੱਛਣਾ ਮਾਤਾ ਜੀ ਬਾਰੇ, ਬੱਚਿਆਂ ਬਾਰੇ ਪੁੱਛ ਕੇ ਫਿਰ ਬਾਹਰ ਖੋਲ੍ਹਣਾ, ਅੰਦਰ ਜਾ ਕੇ ਮਿੱਠਾ ਰੱਖਣਾ, ਅਰਦਾਸ ਕਰਨੀ, ਕਰਾ ਕੇ ਤੇ ਫਿਰ ਕਹਿਣਾ ਬਾਬਾ ਜੀ ਇਹ ਸ਼ਾਮ ਨੂੰ ਮਿੱਠਾ ਬੱਚਿਆਂ 'ਚ ਵੰਡਦੇ, ਕਹਿ ਕੇ ਮੇਰੇ ਨਾਲ ਗੱਲਬਾਤ ਕਰਦੇ ਤੇ ਫਿਰ ਚਲੇ ਜਾਣਾ ਬੱਚਿਆਂ ਨੇ।
ਹੂੰ। ਤੇ ਕਿਵੇਂ ਵੇਖਦੇ ਹੋ ਵੀ ਹੁਣ ਉਹ ਚੀਜ਼ਾਂ ਕਦੇ ਨਹੀਂ ਮੁੜ ਮੁੜਨੀਆਂ ਵੀ ਜਿਵੇਂ ਜਿਵੇਂ ਰਾਜਵੀਰ ਨੇ ਤੁਹਾਡੇ ਦਰਾਂ ਮੂਹਰੇ ਆਉਣਾ, ਬੈਲ ਵਜਾਉਣੀ, ਉਹ ਚੀਜ਼ਾਂ ਹੁਣ ਕਦੇ ਨਹੀਂ ਆਉਣਗੀਆਂ?
ਵੇਖੋ, ਹੁਣ ਚੀਜ਼ਾਂ ਤੇ ਯਾਦਾਂ ਤੇ ਯਾਦਾਂ ਹੀ ਰਹਿ ਗਈਆਂ ਨੇ, ਕਿਉਂਕਿ ਜਦੋਂ ਵੀ ਰਾਜਵੀਰ ਆਉਂਦਾ ਸੀ, ਮੇਰੇ ਬੱਚੇ, ਮੇਰੇ ਪੋਤਰੇ ਪੋਤੀ ਸਾਰਿਆਂ ਨੇ ਆਖਣਾ, ਕਈ ਘਰੇ ਹੁੰਦੇ ਸਨ, ਕਈ ਸਕੂਲ ਨਹੀਂ ਗਏ ਹੁੰਦੇ ਸਨ, ਤੇ ਆਖਣਾ ਰਾਜਵੀਰ ਆ ਗਿਆ, ਰਾਜਵੀਰ ਆ ਗਿਆ।
ਹੂੰ। ਹੂੰ।
ਤੇ ਮੇਰੇ ਪੋਤੇ ਨੇ ਭੱਜ ਕੇ ਆਖਣਾ ਅੰਕਲ ਜੀ ਹੱਥ ਮਿਲਾਉਣਾ, ਫਤਿਹ ਬੁਲਾਉਣੀ, ਬੁਲਾ ਕੇ ਮੈਂ ਤੁਹਾਡੇ ਨਾਲ ਫੋਟੋ ਖਿਚਾਉਣੀ, ਆਪ ਆਖਣਾ ਫੋਟੋ ਖਿਚਾ। ਬੜੇ ਖੁਸ਼ ਹੋ ਗਏ ਫੋਟੋ।
ਅੱਛਾ, ਕਦੇ ਕਦੇ ਮਨਾ ਨਹੀਂ ਸੀ ਕਰਦਾ ਫੋਟੋ?
ਬਿਲਕੁਲ, ਸਾਨੂੰ ਤਾਂ ਆਪ ਜਦੋਂ ਕਹਿਣਾ ਫੋਟੋ ਮਨਾ ਕਰਦਾ, ਉਹ ਤਾਂ ਸਾਡੇ ਲਈ ਤਾਂ ਉਹੀ ਸੀ ਬੱਚਾ।
ਹੂੰ।
ਸਾਰੇ ਲੋਕਾਂ ਲਈ ਹੋਣਾ ਉਹ ਗਾਇਕਾਰ, ਪਰ ਸਾਨੂੰ ਨਹੀਂ ਸੀ ਮਹਿਸੂਸ ਹੁੰਦਾ ਵੀ ਐਡਾ ਵੱਡਾ ਗਾਇਕ, ਸਾਡੇ ਲਈ ਤਾਂ ਬੱਚਾ ਉਹੀ ਸੀ ਸਾਡਾ, ਜਿਵੇਂ ਸਤਾਰਾਂ ਅਠਾਰਾਂ ਸਾਲਾਂ ਨੌਜਵਾਨ ਬੱਚਾ ਸੀ, ਉਸੇ ਤਰ੍ਹਾਂ ਹੀ ਸੀ।
ਉਹੀ ਲਿਹਾਜ਼ ਸੀ ਜੋ ਪਹਿਲਾਂ ਜਦੋਂ ਨੌਜਵਾਨ ਉੱਠਿਆ, ਕਹਿੰਦੇ ਬੜੀ ਗਰੀਬੀ ਚੋਂ ਵੀ ਪਰਿਵਾਰ ਉੱਠਿਆ, ਆਪ ਰਾਜਵੀਰ ਜਵੰਦਾ ਨੇ ਆਪਣਾ ਘਰ ਸੈਟਲ ਕੀਤਾ ਸਾਰਾ।
ਇਹਨਾਂ ਦੇ ਦਾਦਾ ਦਾਦੀ ਨੇ ਕਾਫੀ, ਇਹਨਾਂ ਦੇ ਮਤਲਬ ਇਹਨਾਂ ਬਜ਼ੁਰਗਾਂ ਨੂੰ ਪਤਾ ਹੋਵੇਗਾ ਵੀ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਪਰਿਵਾਰ ਬਾਕੀ ਇਸ ਨੇ ਰਾਜਵੀਰ ਨੇ ਦੇ ਬਾਪ ਨੇ ਬੜੀ ਮਿਹਨਤ ਕੀਤੀ ਹੈ।
ਹੂੰ। ਹੂੰ।
ਏ ਐਸ I son, ਰਿਟਾਇਰ ਅਫਸਰ ਸਨ।
ਹੂੰ। ਹੂੰ।
ਬਾਕੀ ਇਹਨੇ ਬੱਚੇ ਨੇ ਬੜੀ ਮਿਹਨਤ ਕਰਕੇ ਇਸ ਮੁਕਾਮ 'ਤੇ ਪਹੁੰਚਿਆ ਸੀ ਬੱਚਾ ਇਹ।
ਹੂੰ। ਕਹਿੰਦੇ ਜਦੋਂ ਕਿਸੇ ਸਫ਼ਰ 'ਤੇ ਜਾਣਾ ਤਾਂ ਇੱਥੇ ਆਉਣਾ, ਅਰਦਾਸ ਕਰਵਾਉਣੀ ਹੈ ਗੁਰੂ ਘਰ ਦੇ ਵਿੱਚ, ਫੇਰ ਕਿਸੇ ਸਫ਼ਰ 'ਤੇ ਨਿਕਲਦਾ ਹੁੰਦਾ।
ਬਿਲਕੁਲ, ਜਦੋਂ ਵੀ ਸਫ਼ਰ 'ਤੇ ਜਾਂਦਾ ਸੀ ਜਾਂ ਕਿਤੇ ਜਾਂਦਾ ਸੀ, ਇਹਨੇ ਗੁਰਦੁਆਰੇ ਆਉਣਾ, ਮਾਤਾ ਜੀ ਨੇ ਵੀ ਆਉਣਾ।
ਹੂੰ।
ਜੇ ਪਰਿਵਾਰ ਨੇ ਸਾਰੇ ਇਕੱਠੇ ਜਾਣਾ, ਜਿਵੇਂ ਦਰਬਾਰ ਸਾਹਿਬ ਜਾਂ ਕਿਸੇ ਨੇ ਸਾਰੇ ਪਰਿਵਾਰ ਨੇ ਜਾਣਾ, ਸਾਰਿਆਂ ਨੇ ਆਣ ਕੇ ਬਾਬਾ ਜੀ ਅਰਦਾਸ ਕਰੋ। ਸਾਨੂੰ ਤਕਰੀਬਨ ਸਾਰੇ ਪਿੰਡ ਦਾ ਪਤਾ ਹੁੰਦਾ। ਜੇ ਕਿਸੇ ਨੇ ਬਾਹਰ ਅੰਦਰ ਜਾਣਾ ਤਾਂ ਵੀ ਸਾਨੂੰ ਆਣ ਕੇ ਅਰਦਾਸ, ਗ੍ਰੰਥੀ ਸਿੰਘ ਨੂੰ ਪਤਾ ਹੁੰਦਾ, ਭਾਵੇਂ ਦੂਜੇ ਨੂੰ ਪਤਾ ਹੋਵੇ ਨਾ ਹੋਵੇ।
ਬਿਲਕੁਲ।
ਅਤੇ ਅਰਦਾਸ ਕਰਾ ਕੇ ਫਿਰ ਜਾਂਦੇ। ਕਿਸੇ ਫਾਈਲ ਲਾਉਣੀ ਅਤੇ ਤਾਂ ਸਾਨੂੰ ਪਤਾ ਹੁੰਦਾ ਵੀ ਕਿੰਨੇ ਕਿੰਨੇ ਫਾਈਲ ਲੱਗੀ ਅਤੇ ਕਿੰਨੀ ਪਿੰਡ 'ਚ ਨਹੀਂ ਪਤਾ ਹੁੰਦਾ, ਪਰ ਗ੍ਰੰਥੀ ਸਿੰਘ ਸਾਂਝਾ ਬੰਦਾ ਹੁੰਦਾ, ਸਾਨੂੰ ਪਤਾ ਹੁੰਦਾ ਸਾਰਾ।
ਹੂੰ। ਕਹਿੰਦੇ ਜਦੋਂ ਅੱਜ ਅਰਦਾਸ ਹੋਈ ਆ ਤਾਂ ਲੋਕ ਇੰਨੇ ਕੁ ਜ਼ਿਆਦਾ ਟੁੱਟ ਗਏ ਸੀਗੇ ਵੀ ਜਿਹੜੀ ਖਬਰ ਸੁਣੀ ਕਿ ਦੇਗ ਲੈਣ ਦੀ ਹਾਲਾਤ ਵਿੱਚ ਵੀ ਨਹੀਂ ਸੀਗੇ ਜਿਹੜੇ ਪਿੰਡ ਵਾਸੀ ਸੀ।
ਬਿਲਕੁਲ, ਜਦੋਂ ਅਰਦਾਸ ਹੋ ਕੇ ਉਸ ਤੋਂ ਬਾਅਦ ਜਦੋਂ ਪਤਾ ਲੱਗਾ ਖਬਰ ਦਾ, ਤਾਂ ਕਈ ਵਿੱਚ ਇਹ ਉਸ ਤੇ ਖੜ੍ਹ ਕੇ ਕੋਈ ਦੇਗ ਲੈਣ ਦੇ ਹਾਲਤ ਵਿੱਚ ਵੀ ਨਹੀਂ ਸਨ, ਪਰ ਗੁਰੂ ਕੋ ਦੇਗ ਦਿੱਤੀ।
ਹੂੰ।
ਪਰ ਪ੍ਰਸ਼ਾਦਾ ਤਿਆਰ ਸੀ, ਆਖਿਆ ਮੈਂ ਤਾਂ ਅਨਾਉਂਸਮੈਂਟ ਕੀਤੀ ਵੀ ਭਾਈ ਲੰਗਰ ਛਕ ਕੇ ਜਾਣਾ, ਉਦੋਂ ਮੈਨੂੰ ਪਤਾ ਨਹੀਂ ਸੀ।
ਹੂੰ।
ਕਿਸੇ ਨੇ ਨਹੀਂ ਉੱਧਰ ਮੋੜਿਆ ਲੰਗਰ ਵਾਲਾ ਮੂੰਹ, ਸਾਰੇ ਇਕੱਠੇ ਹੋ ਕੇ ਰੋਂਦੇ ਰੋਂਦੇ, ਸਾਰਾ ਪਿੰਡ ਹੀ, ਬੱਚਾ ਬੁੱਢਾ ਬੀਬੀਆਂ ਸਾਰੇ ਧਾਹਾਂ ਮਾਰਦੇ ਰੋਂਦੇ, ਸਾਰੇ ਉਹਨਾਂ ਦੇ ਘਰ ਨੂੰ ਤੁਰ ਪਏ, ਉੱਥੇ ਜਾ ਕੇ ਤੇ ਬੈਠ ਕੇ ਤੇ।
ਕਹਿੰਦੇ ਆ ਜਿਹੜੀ ਸੱਥ ਬਣੀ ਹੈ, ਕਹਿੰਦੇ ਜਿੱਥੇ ਸਟੇਜ ਬਣੀ, ਕਹਿੰਦੇ ਇੱਥੋਂ ਸ਼ੁਰੂਆਤ ਹੋਈ ਸੀ ਉਹਦੇ ਗਾਉਣ ਦੀ।
ਸ਼ੁਰੂਆਤ ਬਚਪਨ ਦੇ ਵਿੱਚ ਹੀ ਮੈਨੂੰ ਪਤਾ ਲੱਗਾ ਵੀ ਇਹਨਾਂ ਦੇ ਬਚਪਨ ਦੇ ਵਿੱਚ ਹੀ ਜਦੋਂ ਨਗਰ ਕੀਰਤਨ ਹੁੰਦਾ ਸੀ ਨਾ, ਤੇ ਇਹ ਬਚਪਨ ਦੇ ਵਿੱਚ ਜਿਵੇਂ ਆਪਾਂ ਬੱਚੇ ਸ਼ਬਦ ਪੜ੍ਹਦੇ, ਉਦੋਂ ਵੀ ਸ਼ਬਦ ਪੜ੍ਹਦਾ ਹੁੰਦਾ ਸੀ।
ਹੂੰ। ਹੂੰ।
ਪਰ ਜਿਹੜੀ ਤੁਸੀਂ ਸੱਥ ਦੀ ਗੱਲ ਕਰਦੇ ਹੋ, ਇਹ ਗੱਲ ਇਹ ਆ ਵੀ ਉਦੋਂ ਤੇਈ ਚੌਵੀ ਸਾਲ ਦੀ ਬੱਚੇ ਦੀ ਇਹਦੀ ਉਮਰ ਸੀਗੀ।
ਹੂੰ।
ਤੇ ਇਹਨਾਂ ਦੇ ਘਰੇ ਦੂਰਦਰਸ਼ਨ ਦੀ ਟੀਮ ਆਈ, ਪਿੰਡ ਸੀ, ਪ੍ਰੋਗਰਾਮ ਸੀ ਮੇਰਾ ਪਿੰਡ ਮੇਰਾ ਖੇਤ। ਦੂਰਦਰਸ਼ਨ ਟੀਮ ਆਈ, ਇਹਨਾਂ ਦੇ ਘਰੇ ਸ਼ੂਟਿੰਗ ਹੋਈ, ਉਹ ਵੀ ਅਸੀਂ ਟੀ ਵੀ 'ਚ ਦੇਖਿਆ ਸੀ ਇਹਨਾਂ ਦਾ ਪ੍ਰੋਗਰਾਮ। ਤੇ ਉਸ ਤੋਂ ਬਾਅਦ ਫਿਰ ਇੱਥੋਂ ਉੱਠ ਕੇ ਸਾਰੇ ਇੱਥੇ ਆ ਗਿਆ, ਸੱਥ 'ਤੇ ਆ ਗਏ।
ਹੂੰ।
ਇੱਥੇ ਵੀ ਰਾਜਵੀਰ ਨੇ ਇੱਕ ਗਾਣਾ ਬੋਲਿਆ ਸੀਗਾ। ਤੇ ਇੱਥੇ ਮਤਲਬ ਹੈ ਤੁਹਾਨੂੰ ਦੂਰਦਰਸ਼ਨ ਵਾਲੇ ਕਹਿੰਦੇ ਤੇਰੀ ਆਵਾਜ਼ ਬੜੀ ਠੀਕ, ਕਹਿੰਦਾ ਮੇਰਾ ਤਾਂ ਇਹੀ ਹੈ ਲਹਿਣ ਹੀ ਇਹੀ ਹੈ, ਇਸ ਲਹਿਣ ਦੇ ਵਿੱਚ ਹੀ ਮੈਂ ਪੈਣਾ। ਉੱਥੋਂ ਫਿਰ ਉਸ ਤੋਂ ਪਹਿਲੇ ਜਦੋਂ ਪਟਿਆਲੇ ਪੜ੍ਹਨ ਜਾਂਦੇ ਸਨ, ਉਦੋਂ ਵੀ ਉੱਥੇ ਬੋਲੀਆਂ ਪਾਉਂਦੇ ਹੁੰਦੇ ਸਨ, ਉਹਨਾਂ ਦੀ ਲਹਿਣ ਇਹੀ ਸੀ।
ਹੂੰ।